ਮੇਰਾ ਨਾ ਕੀ ਗੱਲ ਹੋਈ ਸੀ ਬੇਟਾ ਤੁਹਾਡਾ ਆਇਆ ਸੀ ਕਿ ਕਿਉਂ ਮੈਂ ਕੁੱਟਦਾ ਪਿਆ ਸੀ ਤੁਹਾਨੂੰ ਮੈਨੂੰ ਜਿੱਦਾਂ ਦਾ ਮੇਰਾ ਆਦਮੀ ਮੜਿਆ ਉਦੋਂ ਦਾ ਮੇਨੂੰ ਅੱਧੀ ਅੱਧੀ ਰਾਤੀ ਹੋਰ ਕੱਢ ਦਿੰਦਾ ਪਰ ਕੇ ਮੈਨੂੰ ਤੇ ਮੇਰੇ ਪੋਤੇ ਨੂੰ ਵੀ ਆਹ ਲਗਨ ਵਾਲੀ ਕੰਨਿਆ ਕੰਨਿਆ ਦਾ ਗਾਲਾ ਕੱਢਦਾ ਤੇਰੀ ਮਾਂ ਦਾ ਮਾੜਣ ਕਿੱਥੇ ਪਏ ਰੇ ਬਾਪੂ ਠੀਕ ਹੈ ਦੇਖੋ ਦਵਾ ਪੈਸੇ ਇਹਨੂੰ ਮੈਂ ਤਸਵੀਰਾਂ ਦਿਖਾ ਰਿਹਾ ਮਾਂ ਨੂੰ ਕਹਿੰਦੇ ਗਾਲਾਂ ਕੱਢ ਰਹੇ ਹੋ ਕੀ ਗੱਲ ਹੋਈ ਬੇਨ ਜੀ ਮम्मा ਮੈਂ ਇਹ ਉਡਾਂਦਾ ਪੈਸੇ ਮੰਗਦਾ ਜੀ ਨਹੀਂ ਦਿੰਦੀ ਦੱਸ ਮੈਂ ਕਣੀ ਧਲੋ ਮਾਲ ਦਾ ਰਹਾ ਆਪ ਦਾ ਬੇਟਾ ਤੁਹਾਡਾ ਤੇ ਕਮਾਈ ਵੀ ਤੁਸੀਂ ਕਰਦੇ ਖਵਾਂਦੇ ਵੀ ਹੋ ਮੈਂ ਕਮਾਨੀਆ ਦਾ ਸੁਪਾਈਆ ਨੂੰ ਮੰਜਾ ਨਾਲ ਨੂੰ ਦੱਸਦੀ ਆਂ ਮੈਂ ਤੇ ਹੁਣ ਕੀ ਇੱਥੇ ਕੀ ਕਰ ਰਹੇ ਹੋ ਮੇਰੇ ਮੇਰੇ ਵਾਦੇ ਕਦੋਂ ਪੈਸੇ ਦੇ ਮੈਂ ਤੂੰ ਉਹਨੂੰ ਪੈਸੇ ਦੇ ਦੇ ਆ ਸੌਦਾ ਦੇ ਕੇ ਕਹਿੰਦੇ ਇਹਦੇ ਪੈਸੇ ਦੇਓ ਇਹ ਪੈਸੇ ਦੇਓ ਆ ਦੇਓ ਸੌਦਾ ਲੈ ਗਿਆ ਜਾਂਦਾ ਮੈਨੂੰ ਆ ਆ ਸੌਦਾ ਕੌਣ ਲੇਗਾ ਕੁੱਤੇ ਵੀ ਨਹੀਂ ਖਾਂਦੇ ਅੱਜ ਜਿਹਨਾਂ ਨੇ ਕੁੱਤੇ ਆ ਮੈਨੂੰ ਦੱਸੋ ਕਿਹਨਾਂ ਨੇ ਕੁੱਤੇ ਆ ਨਹੀਂ ਤੂੰ ਜੋ ਤੇਰਾ ਮਾਣ ਨਹੀਂ ਦੇ ਕੇ ਕਰਨ ਵਾਲੇ ਗੱਲਿਆ ਗੱਦੀ ਗਾਲਾ ਕੱਢ ਤੇਰੀ ਮਾਦਾ ਮਾ ਜਣ ਕੱਢਿਆ ਆ ਗਿਆ ਮਾ ਨਹੀਂ ਚਾਹੀਦਾ ਉਹਨੂੰ ਮਾਰਨ ਲੱਗਾ ਸੀ ਉਹ ਰਾਤ ਨੂੰ ਮਨੋਤੀ ਗੰਗਾ ਦਾ ਮਰ ਜਾਂਦਾ ਸੀ ਓਏ ਉਹਨੇ ਹੋਊਗਾ ਦੇ ਕਹਿੰਦਾ ਬਾਜੀ ਕੀ ਗੱਲ ਕੀ ਹੋਈ ਹੈ ਮੇਰੀ ਗੱਲ ਇਹ ਹੋਈ ਸੀ ਕਿ ਅਸੀਂ ਮਾਂ ਪੁੱਤ ਪਿੱਛੇ ਹੋ ਕੇ ਖੜਾ ਮਾਂ ਪੁੱਤ ਆਪਣੀ ਗੱਲ ਕਰਦੇ ਸੀਗੇ ਦੂਜੇ ਨੇ ਚਪੇੜਾ ਮਾਰੀਆਂ ਕਿੰਨਾਂ ਨੇ ਮਾਰਿਆ ਆ ਨਾਲ ਦੇ ਕੁੱਬਾ ਤੇ ਨਾਲੇ ਤੇ ਤੁਹਾਡੀ ਮਾਂ ਘੁੱਟਦੀ ਪਈ ਸੀ ਤੁਹਾਨੂੰ ਹੈ ਤੁਹਾਡੀ ਮਾਂ ਘੁੱਟਦੀ ਪਈ ਸੀ ਕੋਈ ਨਹੀਂ ਉਹ ਮੈਂ ਪੈਸਾ ਕਰਾਂਗਾ ਜੇ ਮਾਂ ਦੇ ਖਿਲਾਫ ਕੰਪਲੇਟ ਕਰੋਗੇ ਉਹ ਮੈਂ ਪੈਸਾ ਕਰਾਂਗਾ ਨਹੀਂ ਨਹੀਂ ਆਪਣੀ ਮਾਂ ਦੇ ਖਿਲਾਫ ਕੰਪਲੇਟ ਕਰੋਗੇ ਨਹੀਂ ਜੀ ਫਿਰ ਫਿਰ ਕਾਨੂੰ ਰੋਲਾ ਪਾਇਆ ਨਹੀਂ ਓਏ ਨਾਲ ਦੇ ਕੁੱਬੇ ਨਾਲ ਕੁੱਬੇ ਨੇ ਮੇਰੇ ਉਂਝ ਪੇਰਾ ਮਾਰਿਆ ਉਹਦੇ ਨਾਲ ਬੰਦਾ ਪਾਇਆ ਪਰ ਇੱਕ ਬੰਦਾ ਪਿੱਛੇ ਹੋ ਗਿਆ ਗੱਲ ਕੈਮਰੇ ਦੇ ਵਿੱਚ ਨਾ ਉੱਥੇ ਖੜਾ ਉੱਥੇ ਹੀ ਉੱਥੇ ਹੀ ਅਬੇ ਬੋਲੀ ਇਹਨੇ ਅਬੇ ਉਹ ਅੰਦਰ ਲੈ ਜਾ ਕੀ ਨਹਾ ਰਾਮ ਕਿਹਦੇ ਦੇ ਨੀ ਬੀਚ ਪੀਚ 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 ਧੰਨ ਦੇ ਬੜਾ ਮੈਂ ਕਿਹਦਾ ਬੜਾ ਮਾਰੋ ਦੋ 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 ਦੂਸਰਾ ਹੁੰਦਾ ਮਾਰਣਗੇ ਮਾਰਣਗੇ ਕਿਉਂ ਦੂਤੀਆ ਨਾ ਕੀ ਗੱਲ ਹੋਈ ਸੀ ਬੇਟਾ ਤੁਹਾਡਾ ਆਇਆ ਸੀ ਕਿ ਕਿਉਂ ਮੈਂ ਕੁੱਟਦਾ ਪਿਆ ਸੀ ਤੁਹਾਨੂੰ ਮੈਨੂੰ ਜਿੱਦਾਂ ਦਾ ਮੈਂ ਆਦਮੀ ਮਾਰਿਆ ਉਦੋਂ ਦਾ ਮੈਨੂੰ ਅੱਧੀ ਅੱਧੀ ਰਾਤੀ ਹੋਰ ਕੱਢ ਦਿੰਦਾ ਪੜ ਕੇ ਮੈਨੂੰ ਤੇ ਮੇਰੇ ਉਹ ਤੇਨੂੰ ਵੀ ਆਹੋ ਅਜੇ ਜਦ ਰਾਤੀ ਜਾ ਕੇ ਗਲੀ ਜੰਡੇ ਦੇ ਜੰਮੀਆ ਗਾਲਾ ਘੱਟਦਾ ਆ ਫੇਰ ਮਦਦ ਕੀ ਗੱਲ ਹੋ ਜੀ ਤੇ ਇਹਨਾਂ ਉਲੜਵਾਜੀ ਕਾਦੀ ਹੋਈ ਸੀ ਬਸ ਆਇਆ ਮੈਨੂੰ ਕਹਦਾ ਗੱਲ ਦੇ ਪੈਸੇ ਦੇ ਮੈਨੂੰ ਪੈਸੇ ਦੇ ਵਾਪਸ ਨਹੀਂ ਤਾਂ ਪੈਸੇ ਦੇ ਨਸ਼ਾ ਕਰਦਾ ਹੈ ਨਸ਼ਾ ਕਰਦਾ ਪਿੰਦਾ ਆ ਦਿਨ ਦਿਨ ਬਹੁਤ ਰਾਜੇ ਪੀ ਜਾਂਦਾ ਆ ਅੱਛਾ ਆਓ ਹੁਣ ਕੀ ਮੰਗ ਕੀ ਆ ਤੁਹਾਡੀ ਬਾਤ ਤਾਂ ਮੈਨੂੰ ਕਾਨੀ ਰੱਖਣਾ ਜਾਂਦੀ ਐ ਨੂੰ ਮੈਂ ਤੇਰੇ ਤੁਸੀਂ ਆਪਣੀ ਰੋਜੀ ਰੋਟੀ ਆਪ ਘੁਮਾਰੇ ਹੋ ਹਾਂ ਜੀ ਮੈਂ ਆਪ ਹੀ ਘੁਮਾਨੀ ਮੈਨੂੰ ਕੋਈ ਨਹੀਂ ਦਿੰਦਾ ਹੈਗਾ ਮੈਨੂੰ ਕਿਹੜੀ ਜਗ੍ਹਾ ਰਹਿੰਦੇ ਤੁਸੀਂ ਮੈਂ ਤੇਰੇ ਲਈ ਹਦ ਕੈਂਪ ਦੇ ਵਿੱਚ ਹੀ ਇੱਦਣ ਕਿਰਾਏ ਤੇ ਰਹਿੰਦੇ ਹੋ ਕਿਰਾਏ ਤੇ ਰਹਿੰਦੇ ਹੋ ਕਿਰਾਏ ਤੇ ਰਹਿੰਦੀ ਆ ਅੱਛਾ ਆਪਣੀ ਮਿਹਨਤ 10000 ਰੁਪਏ ਆਇਆ ਦਿੰਦੀ ਆ ਆਪਣੀ ਆਪਣੀ ਮਿਹਨਤ ਕਰਕੇ ਆਪ ਕਮਾ ਕੇ ਆਪ ਖਾਂਦੇ ਹੋ ਆਪ ਕਮਾਣੀ ਆ ਤੇ ਬੱਚੇ ਕਿੰਨੇ ਤੁਹਾਡੇ ਇੱਕੋ ਪਸਾ ਹੀ ਆ ਮਲ ਜਾਣਾ ਮੇਰਾ ਤਾਂ ਇੱਕੋ ਹੀ ਮੁੰਡਾ ਹੈ ਇੱਕੋ ਹੀ ਮੁੰਡਾ ਮਲਣਾਣਾ ਮੇਰਾ ਤੇ ਤੇ ਕਮਾਈ ਕੋਈ ਨਹੀਂ ਦਿੰਦਾ ਨਾ ਨਾ ਤੇ ਬਾਜ਼ਾਰ 'ਚ ਕਿਉਂ ਉਲੜਵਾਜੀ ਕੀਤੀ ਸੀ ਉਲੜਵਾਜੀ ਇਦਾਂ ਕੀਤੀ ਆ ਆਂਦਾ ਆ ਪੈਸੇ ਦੇ ਮੰਮੀ ਐਸੇ ਦੇ ਪੈਸੇ ਦੇ ਬੱਤ ਠੀਕ ਕਿੱਥੋਂ ਦਾ ਪੈਸੇ ਇਹਨੂੰ ਮੈਂ ਤੇ ਬਾਜ਼ਾਰ ਦੇ ਲੋਕਾਂ ਨੇ ਸਮਝਾਇਆ ਵੀ ਉਹਨੂੰ ਬਤੇਰਾ ਸਮਝਾਇਆ ਨਹੀਂ ਸਮਝਦਾ ਕਿ ਜਦੋਂ ਗੱਲ ਆ ਕਰਦਾ ਬਾਜ਼ਾਰ ਵਾਲਿਆਂ ਨਾਲ ਠੀਕ ਸ਼ਨੀ ਵੀ ਕੀ ਗੱਲ ਕੀਤੀ ਤੇ ਉਲੜਵਜੀ ਹੋਈ ਸੀ ਕਾਫੀ ਕਿ ਹਾਰ ਕੇ ਮਾਰ ਨੂੰ ਤੰਗ ਕਰਦਾ ਪੈਸੇ ਖੋਹਦਾ ਮਾਰ ਨੂੰ ਮਾਰਦਾ ਰਾਤ ਨੂੰ ਬਾਹਰ ਕੱਢਦਾ ਹਾਂ ਕਰੋ ਬਾਹਰ ਕੱਢਦਾ ਤੇ ਮਾਤਾ ਆਪ ਹੀ ਕਮਾ ਕੇ ਆਪ ਹੀ ਖਾਂਦੀ ਹੈ ਤੇ ਸੌਂਦੇ ਕਿਤੇ ਰਾਤ ਨੂੰ ਇਹ ਘਰ ਸੌਂਦੇ 5000 ਕਿਰਾਇਆ ਦਿੰਦੇ ਵਿਚਾਰੀ ਕਿਰਾਏ ਤੇ ਰਹਿੰਦੀ ਹੈ ਕੋਠੀਆਂ 'ਚ ਕੰਮ ਵੀ ਕਰਨ ਜਾਂਦੀ ਹੈ ਤੇ ਰੇੜੀ ਵੀ ਲਾਂਦੇ ਤੇ ਕੋਠੀਆਂ 'ਚ ਕੰਮ ਵੀ ਕਰਦੇ ਕਰਨ ਜਾਂਦੀ ਤੇ ਉਹਨੇ ਜਿਹੜੇ ਕੁੱਟਿਆ ਬਾਜ਼ਾਰ ਵਾਲਿਆਂ ਨੇ ਕੁੱਟਿਆਂ ਨੂੰ ਰਲ ਕੇ ਹੁਣ ਕੁੱਟਿਆ ਬਾਜ਼ਾਰ ਵਾਲਿਆਂ ਕਿਉਂ ਤੰਗ ਕਰਦਾ ਸੀ ਹਾਂਜੀ ਠੀਕ ਹੈ ਯਾਰ ਨੂੰ ਜੋ ਕੰਮ ਦਾ ਡੈਮ ਦਾ ਕੰਮ ਕਰਦਾ ਫਾਂ ਠੀਕ ਹੈ ਜੀ ਨਾਮੇ ਤੁਹਾਡਾ ਯਾਰ ਮੇਰਾ ਕਾਕਾ ਹੈ ਕਾਕਾ ਜੀ ਜਿਹੜੀ ਇਹ ਲੇਡੀਜ਼ ਹੈ ਇਹ ਆਪ ਘਮਾਉਂਦੇ ਆ ਆਪ ਖਾਂਦੇ ਤੇ ਲੇਕਿਨ ਉਹ ਇਹਨਾਂ ਦਾ ਬੇਟਾ ਸੀ ਬੇਟਾ ਹੀ ਹੈ ਉਹ ਕੋਈ ਕਿੰਨੀ ਦੇਰ ਤੋਂ ਮਾਰਕੁੱਟ ਕਰਦਾ ਹੈ ਉਹ ਕਿੰਨੀ ਦੇਰ ਤੋਂ ਮਾਰਕੁੱਟ ਕਰਦਾ ਹੈ ਇਹਦੇ ਨਾਲ ਤੇ ਨਸ਼ੇ ਦਾ ਆਦੀ ਹੈ ਕੀ ਹੈ ਹਾਂ ਤੇ ਹੁਣ ਬਾਜ਼ਾਰ 'ਚ ਲੋਕਾਂ ਨੇ ਕੁੱਟਿਆ ਉਹਨੂੰ ਜਦੋਂ ਮਾਂ ਤੇ ਹਮਲਾ ਕੀਤਾ ਉਹਨੇ ਤੇ ਕਿਹੜੀ ਜਗ੍ਹਾ ਭਾਜੀ ਰੇੜੀ ਲੱਗਦੀ ਹੈ ਇਹਨਾਂ ਦੀ ਠੀਕ ਹੈ ਜਵਾਰ ਗੈਂਪਰ ਸ਼ਰਾਬੀ ਹੈ ਕੀ ਹੈ ਕਿ ਨਸ਼ੇ ਕਰਦਾ ਮੁੰਡਾ ਸ਼ਰਾਬੀ ਹੈ ਸ਼ਰਾਬੀ ਠੀਕ ਹੈ ਸੰਦੀ ਮੈਂ ਇਹ ਕੌਣ ਸੀ ਹੈ ਜਿਹੜਾ ਬੇਟਾ ਸੀ ਇਹਨਾਂ ਦਾ ਹਾਂਜੀ ਮੈਂ ਦਾ ਕੀ ਮੈਟਰ ਕੀ ਹੈ ਉਹ ਆਪ ਤੇ ਕੀ ਪੀਟੈਨ ਨੂੰ ਤੰਗ ਕਰਦਾ ਚੈਰੀ ਨੂੰ ਨਹੀਂ ਰਾਹੀ